ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਜਨਮ ਦਿਵਸ ਤੇ ਮੈਂ ਮਲਕੀਤ ਦਿਹਾਣਾ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਅੱਜ ਪਿੰਡ ਦਿਹਾਣਾ ਦੇ ਵਿੱਚ ਪਹਿਲੀ ਵਾਰ ਅਸੀਂ ਪਿੰਡ ਦੀ ਸੰਗਤ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਹੈ, ਜਿਸ ਦਾ ਸਾਨੂੰ ਸਮੂਹ ਸੰਗਤ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ। ਔਰ ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਔਰ ਸਮੂਹ ਸੰਗਤ ਨੂੰ ਅਪੀਲ ਕਰਦਾ, ਜਿੱਥੇ ਜਿੱਥੇ ਅਸੀਂ ਅ, ਗੁਰੂ ਮਹਾਰਾਜ ਨੂੰ ਸਮਰਪਿਤ ਗੁਰਪੁਰਬ ਮਨਾਉਂਦੇ ਆ, ਉਹਦੇ ਨਾਲ ਨਾਲ ਸਾਨੂੰ ਹਰ ਸੰਗਤ ਦਾ ਹੈਲਥ ਦਾ ਧਿਆਨ ਵੀ ਰੱਖਣਾ ਚਾਹੀਦਾ ਆ, ਕਿਉਂਕਿ ਕਿਸੇ ਨੇ ਕਿਹਾ ਆ, ਸਭ ਤੋਂ ਬੜਾ ਦਾਨ ਖੂਨਦਾਨ ਮਹਾਦਾਨ। ਸਾਨੂੰ ਗੁਰਪੁਰਬ ਦੇ ਮਨਾਉਣ ਦੇ ਨਾਲ ਨਾਲ ਗੁਰੂਆਂ ਨੂੰ ਸਮਰਪਿਤ ਖੂਨਦਾਨ ਕੈਂਪ, ਮੈਡੀਕਲ ਕੈਂਪ, ਹੋਰ ਵੀ ਸਮਾਜ ਭਲਾਈ ਦੇ ਕੰਮ ਕਰਨੇ ਚਾਹੀਦੇ ਹਨ, ਤਾਂ ਕਿ ਅਸੀਂ ਗੁਰੂਆਂ ਦੇ ਦਿੱ- ਦਿੱਤੇ ਹੋਏ ਸੁਪਨੇ ਸਾਕਾਰ ਸਕ ਸਕੀਏ, ਕਿਉਂ ਗੁਰਾਂ ਨੇ ਕਿਹਾ ਸੀਗਾ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਦੋ ਨਹੀਂ ਤੋ ਠਾਉ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਜੈ ਗੁਰੂਦੇਵ, ਧੰਨ ਗੁਰਦੇਵ।
ਉਹਨਾਂ ਨੇ ਅੱਜ ਗੁਰੂ ਮਹਾਰਾਜ ਮਹਾਰਾਜ ਜੀ ਰਵਿਦਾਸ ਗੁਰੂ ਜੀ ਦੇ ਗੁਰਪੁਰਬ ਦੇ ਮੌਕੇ ਤੇ ਅਸੀਂ ਪਿੰਡ ਦਿਹਾਣਾ ਵਿਖੇ ਪਹਿਲੀ ਵਾਰ ਖੂਨਦਾਨ ਕੈਂਪ ਲਗਾਇਆ ਜੀ, ਜਿਸ ਦੇ ਵਿੱਚ ਅਸੀਂ ਸ਼ਿਰਕਤ ਕੀਤੀ ਤੇ ਮੇਰੇ ਵੱਲੋਂ ਨੌਜਵਾਨ ਪਿੰਡ ਦੇ ਨੌਜਵਾਨ ਆਲੇ ਦੁਆਲੇ ਹੋਰ ਨੌਜਵਾਨ ਸਾਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਦਿਓ ਤਾਂ ਕਿ ਕਿਸੇ ਗਰੀਬ ਲੋੜਵੰਦ ਸੱਜਣ ਮਿੱਤਰ ਦੀ ਜਾਨ ਬਚ ਸਕੇ। ਸਾਰੇ ਨੌਜਵਾਨ ਸਾਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਖੂਨਦਾਨ ਵਿੱਚ ਹਿੱਸਾ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।